ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਜੀ।
ਗੁਰਦਿਆਲ ਸਿੰਘ ਜੀ।
ਥੋੜਾ ਖੋਲੋ।
ਅਮਰਪਾਲ ਸਿੰਘ ਜੀ ਬੋਨੀ, ਜੋ ਸਾਡੇ ਹਲਕਾ ਇੰਚਾਰਜ ਨੇ, ਸਾਡੇ ਕੋਲ ਪਹੁੰਚੇ ਨੇ। ਅਸੀਂ ਇੱਥੇ ਉਹਨਾਂ ਦਾ ਪਹੁੰਚੇ ਤੇ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ। ਤੇ ਸਾਥੀਓ, ਅੱਜ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਜਿੰਨੀਆਂ ਵੀ ਸਕੀਮਾਂ ਆਉਂਦੀਆਂ ਨੇ, ਸਾਰੀਆਂ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ।
ਭਾਰਤੀ ਜਨਤਾ ਪਾਰਟੀ। ਅਜਨਾਲਾ ਜੀ।
ਲੋਕ ਸਭਾ ਅੰਮ੍ਰਿਤਸਰ ਦੇ ਸਰਦਾਰ ਤਰਨਜੀਤ ਸੰਧੂ ਲਈ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਕਮਲ ਦਾ ਫੁੱਲ, ਉਹਨਾਂ ਲਈ ਬੇਨਤੀ ਕਰਦਾ ਏ। ਸਮਝਾਉਣ ਬੁਝਾਉਣ ਦੀ ਲੋੜ ਉੱਥੇ ਨਹੀਂ ਜਿੱਥੇ ਬੇਗਾਨੇ ਬੈਠੇ ਹੋਣ। ਟਮਾਟਰ ਦਾ ਪਤਾ ਕਿ ਨਹੀਂ, ਟਮਾਟਰ ਮੰਤਰੀ ਦਾ? ਨੌਜਵਾਨ ਨੂੰ ਪਤਾ ਕਿ ਕੌਣ ਟਮਾਟਰ ਆ? ਜਿਹੜਾ ਖਲੋਤਾ ਇੱਥੋਂ ਹੀ ਨਾਲੇ ਵਿਧਾਨ ਸਭਾ ਹਲਕੇ ਤੋਂ, ਆਪਣਾ ਕੁਲਦੀਪ ਸਿੰਘ ਧਾਲੀਵਾਲ। 2.5 ਸਾਲ ਹੋ ਗਏ ਇਹਨੂੰ ਵਜ਼ੀਰ ਬਣੇ ਨੂੰ, 2.5 ਸਾਲ। ਕੋਈ ਦੱਸ ਦੇਵੇ ਤੇ ਕਿਸੇ ਦੇ ਦੁੱਖ ਸੁੱਖ 'ਚ ਆਇਆ, ਕਿਸੇ ਪਿੰਡ ਦੀ ਡਿਵੈਲਪਮੈਂਟ, ਕੋਈ ਗਲੀ, ਕੋਈ ਨਾਲੀ, ਕੋਈ ਸਾਂਝੇ ਕੰਮ, ਕੋਈ ਧਰਮਸ਼ਾਲਾ, ਕੋਈ ਸ਼ੈੱਡ ਜਾਂ ਕੋਈ ਸ਼ਮਸ਼ਾਨ ਘਾਟ, ਕਬਰਸਤਾਨ, ਕਿਸੇ ਸਕੂਲ ਨੂੰ ਕਿਸੇ ਨੂੰ ਦਵਾਨੀ ਦਵਾਨੀ ਦਿੱਤੀ ਹੈ ਇਹਨੇ? ਕੋਈ ਬਾਂਹ ਖੜ੍ਹੀ ਕਰਕੇ ਦੱਸ ਦੇਵੇ, 2.5 ਸਾਲਾਂ 'ਚ ਕਿਸੇ ਪੰਚਾਇਤ ਨੂੰ ਕੋਈ ਫੰਡ ਦਿੱਤਾ ਹੋਵੇ, ਕੋਈ ਬਾਂਹ ਤੇ ਖੜ੍ਹੀ ਕਰੇ, ਕੋਈ ਵੀ ਦਿੱਤਾ? ਆਪਣੀ ਘਰ ਦੀ ਸੜਕ ਬਣਾਈ ਆ ਲਓ। ਤੇ ਮੇਰੀ ਬੇਨਤੀ ਸੁਣਿਓ, ਆ ਬੈਠਾ ਬਿੱਲਾ ਬਿੱਲੇ ਹਣੀ ਇੱਥੇ, ਤੁਸੀਂ ਭਰਾ ਆ ਬਿੱਲੇ ਦੇ ਆਪਾਂ ਕਰਨ ਲੱਗਾ ਕਿ ਜਦੋਂ ਇਹਨੇ ਬਣਨਾ ਸੀ, ਜਦੋਂ ਇਹਨੂੰ ਆਪਾਂ ਵੋਟਾਂ ਪਾਉਣੀਆਂ ਸੀ, ਇਹ ਹਰ ਸਟੇਜ ਤੇ ਕਹਿੰਦਾ ਹੁੰਦਾ ਸੀ ਕਿ ਮੇਰੀ ਨੂੰਹ ਬਾਹਰ, ਮੇਰਾ ਮੁੰਡਾ ਬਾਹਰ, ਮੇਰੀ ਘਰ ਦੀ ਬਾਹਰ, ਤੇ ਜਿਹੜੇ ਮੇਰੇ ਵਲੰਟੀਅਰ ਹੋਣਗੇ, ਇਹ ਮੇਰਾ ਦਫ਼ਤਰ ਤੇ ਕੰਮ ਚਲਾਇਆ ਕਰਨਗੇ। ਤੇ ਜਦੋਂ ਇਹ ਮੰਤਰੀ ਬਣ ਗਿਆ, ਨੂੰਹ ਵੀ ਜਹਾਜ਼ ਫੜ ਕੇ ਬਾਹਰੋਂ ਆ ਗਈ, ਮੁੰਡਾ ਵੀ ਬਾਹਰੋਂ ਆ ਗਿਆ, ਘਰ ਦੀ ਵੀ ਆ ਗਈ। ਹੁਣ ਬੜਾ ਸਫਲ ਫਾਰਮਰ ਬਣਿਆ ਆ ਕਿ ਆਓ ਜੀ, ਆਓ।
ਹਾਂਜੀ, ਗੁਰਦਿਆਲ ਸਿੰਘ ਜੀ ਮੱਝੀਪੁਰੇ ਤੋਂ, ਆਓ ਵੀਰ ਜੀ, ਆਓ।
ਅੱਗੇ ਜੋ।
ਬਾਬੂ ਵੀਰ। ਹਾਂਜੀ, ਬਾਬੂ ਵੀਰ ਜੀ, ਆ ਜਾਓ।
ਹਾਂਜੀ।
ਅੱਜ ਮੇਰੇ ਛੋਟੇ ਵੀਰ ਬਿੱਲਾ ਜੀ ਨੇ, ਇਹਦਾ ਨਿਕ ਨੇਮ ਆ ਉਹ ਜਿਹੜਾ ਮਸ਼ਹੂਰ ਆ, ਤੇ ਇਹਨਾਂ ਨੇ ਬੜੀ ਸੁਚੱਜੇ ਢੰਗ ਨਾਲ ਅੱਜ ਇੱਕ ਵਧੀਆ ਇਕੱਠ ਕਰਾਇਆ, ਜਿਹਦੇ ਵਿੱਚ ਕਾਫੀ ਸੰਗਤ ਜਿਹੜੀ ਆ ਇਸ ਹਾਲ ਦੇ ਵਿੱਚ ਇਕੱਠੀ ਹੋਈ ਤੇ ਅਸਾਂ ਸਾਰਿਆਂ ਨੇ ਬੇਨਤੀ ਕੀਤੀ ਕਿ ਸਾਡੇ ਕੈਂਡੀਡੇਟ ਤਰਨਜੀਤ ਸਿੰਘ ਸੰਧੂ, ਜੋ ਬਹੁਤ ਹੀ ਇਮਾਨਦਾਰ, ਸੁਲਝੇ ਹੋਏ, ਗਾਂਹ ਵਧੂ ਪੁਰਸ਼ ਆ, ਉਹਨਾਂ ਨੂੰ 1 ਤਰੀਕ ਨੂੰ ਉਹਨਾਂ ਦਾ ਚੋਣ ਨਿਸ਼ਾਨ ਕਮਲ ਦਾ ਫੁੱਲ ਆ, ਉਹਦੇ ਤੇ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰਾਉਣ ਦੀ ਅਪੀਲ ਕੀਤੀ ਹੈ। ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਇੰਚਾਰਜ ਅਮਰਪਾਲ ਸਿੰਘ ਬੋਨੀ ਜੀ, ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਅਤੇ ਸਾਬਕਾ ਸਰਪੰਚ ਸੁਖਦੇਵ ਸਿੰਘ ਜੀ ਗੌਰੇ ਨੰਗਲ ਤੇ ਹੋਰ ਪਤਵੰਤੇ ਸੱਜਣ ਜਿਹੜੇ ਸੀ ਸਾਡੇ ਮੋਹਤਬਰ, ਉਹਨਾਂ ਸਾਰਿਆਂ ਨੇ ਇਸ ਅਪੀਲ ਕਰਨ ਵਿੱਚ ਸ਼ਿਰਕਤ ਕੀਤੀ।
ਚਾਰ ਪਾਰਟੀਆਂ ਮੇਨ ਨੇ, ਤੁਸੀਂ ਕਿਹਦੇ ਨਾਲ ਟੱਕਰ ਵੇਖਦੇ ਜੇ ਬੀਜੇਪੀ ਦੀ?
ਵੇਖੋ, ਕਿਸੇ ਵੀ ਪਾਰਟੀ ਨੂੰ ਛੋਟੀ ਕਰਕੇ ਨਹੀਂ ਵੇਖਿਆ ਜਾਂਦਾ, ਪਰ ਕੰਧ ਤੇ ਲਿਖਿਆ ਅੱਜ ਸਾਰੀ ਦੁਨੀਆ ਨੂੰ ਪਤਾ ਕਿ ਸੈਂਟਰ ਦੇ ਵਿੱਚ ਮੋਦੀ ਜੀ ਦੀ ਸਰਕਾਰ ਆ ਰਹੀ ਆ ਤੇ ਅੰਮ੍ਰਿਤਸਰ ਦੀ ਜਨਤਾ ਨੇ ਪੂਰਾ ਮਨ ਬਣਾਇਆ ਕਿ ਉਹ ਸੰਧੂ ਸਾਹਿਬ ਨੂੰ ਜਿਤਾ ਕੇ ਇਹ ਲੋਕ ਸਭਾ ਹਲਕੇ ਤੋਂ ਦਿੱਲੀ ਜ਼ਰੂਰ ਭੇਜਣਗੇ। ਇਸ ਕਰਕੇ ਆਪਾਂ ਦੀ ਟੱਕਰ ਤਾਂ ਲੋਕਾਂ ਨੇ ਜਿਹੜੀ ਆ ਸਾਨੂੰ ਪ੍ਰਤੱਖ ਬਹੁਮਤ ਦੇਣ ਦਾ ਐਰਕਾਂ ਮਨ ਬਣਾ ਚੁੱਕੇ ਆ। ਸਾਡੀ ਕਿਸੇ ਵੀ ਪਾਰਟੀ ਨਾਲ ਕੋਈ ਟੱਕਰ ਨਹੀਂ ਹੈਗੀ।
ਵਿਰੋਧੀ ਤੇ ਕਹਿ ਰਹੇ ਵੀ ਬੀਜੇਪੀ ਦੀ ਪਿੰਡਾਂ ਦੇ ਵਿੱਚ ਵੋਟ ਨਹੀਂ ਹੈਗੀ, ਤੁਹਾਨੂੰ ਕੀ ਲੱਗਦਾ?
ਕੋਈ ਖਾਸ ਵਿਰੋਧੀ ਤੇ ਸਾਨੂੰ ਕੋਈ ਮਿਲਿਆ ਨਹੀਂ ਜਿਹੜਾ ਕਹਿੰਦਾ ਹੋਵੇ ਕਿ ਬੀਜੇਪੀ ਦੀ ਹੈ ਨਹੀਂ। ਪਿਛਲੇ ਮੈਂ 1996 ਤੋਂ ਤਕਰੀਬਨ ਇਲੈਕਸ਼ਨਾਂ ਵੇਖਦਾ ਆ ਰਿਹਾ, ਪਰ ਜਿੰਨਾ ਐਰਕਾਂ ਬੀਜੇਪੀ ਨੂੰ ਵੋਟ ਪਾਉਣ ਦਾ ਕਰੇਜ਼ ਪਿੰਡਾਂ 'ਚ ਆ, ਓਨਾ ਕਦੇ ਵੀ ਨਹੀਂ ਸੀ ਹੋਇਆ। ਇਸ ਕਰਕੇ ਤੁਹਾਡੇ ਨਿੱਕੇ ਜਿਹੇ ਪਿੰਡ ਦੇ ਇੱਕ ਦਿਨ ਦੇ ਇਕੱਠ ਨੂੰ ਇਹ ਦੱਸਦਾ ਕਿ ਸਾਰੇ ਲੋਕ ਜਿਹੜੇ ਆ, ਖਾਸ ਕਰਕੇ ਗਰੀਬ ਲੋਕ ਆ, ਗਰੀਬ ਕਿਸਾਨ, ਗਰੀਬ ਮਜ਼ਦੂਰ, ਗਰੀਬ ਦੁਕਾਨਦਾਰ, ਸਾਰਿਆਂ ਨੇ ਮਨ ਬਣਾਇਆ ਕਿ ਇਸ ਵਾਰ ਜੇ ਡਿਵੈਲਪਮੈਂਟ ਹਿੰਦੁਸਤਾਨ ਦੀ ਕਰਾਉਣੀ ਆ, ਹਿੰਦੁਸਤਾਨ ਨੂੰ ਗਾਂਹ ਲੈ ਕੇ ਜਾਣਾ, ਤੇ ਫਿਰ ਮੋਦੀ ਜੀ ਦੀਆਂ ਬਾਹਾਂ ਨੂੰ ਮਜ਼ਬੂਤ ਕਰਨ ਲਈ ਤਰਨਜੀਤ ਸਿੰਘ ਸੰਧੂ ਨੂੰ ਵੋਟ ਪਾਉਣੀ ਬਹੁਤ ਜ਼ਰੂਰੀ ਆ।
ਭਾਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਪਿੰਡ ਚੇਤਨਪੁਰੇ ਵਿਖੇ ਸਾਧ ਤਰਨਜੀਤ ਸਿੰਘ ਸੰਧੂ, ਜਿਹੜੇ ਸਾਡੇ ਲੋਕ ਸਭਾ ਭਾਜਪਾ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਨੇ, ਉਹਨਾਂ ਦੀ ਵੋਟਾਂ ਲਈ ਬੇਨਤੀ ਕਰਨ ਆਏ ਹਾਂ। ਤੇ ਛੋਟੇ ਵੀਰ ਬਿੱਲਾ ਜੀ ਨੇ, ਸਾਡੇ ਪ੍ਰਧਾਨ ਸਾਹਿਬ, ਸਾਡੇ ਸਮੁੱਚੇ ਭਰਾ, ਜਿਨ੍ਹਾਂ ਨੇ ਅੱਜ ਕਈ ਕਾਂਗਰਸ ਨੂੰ ਛੱਡ ਕੇ, ਆਪ ਨੂੰ ਛੱਡ ਕੇ, ਆਮ ਪਾਰਟੀ ਨੂੰ ਛੱਡ ਕੇ ਅੱਜ ਭਾਜਪਾ ਸ਼ਾਮਲ ਹੋਏ ਆ। ਮੈਂ ਉਹਨਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜੀ ਆਇਆਂ ਕਹਿੰਦਾ ਤੇ ਵਧਾਈ ਦਿੰਦਾ ਤੇ ਵਿਸ਼ਵਾਸ ਦਿਵਾਉਂਦਾ ਆ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਤੇ ਅਸੀਂ ਬੇਨਤੀ ਕੀਤੀ ਆ ਕਿ ਜੇ ਪੰਜਾਬ ਨੂੰ ਬਚਾਉਣਾ ਜੇ, ਜੇ ਪੰਜਾਬ ਨੂੰ ਮੁੜ ਆਰਥਿਕ ਰੀਤ ਤੇ ਲੈ ਕੇ ਆਉਣਾ ਜੇ, ਪੰਜਾਬ ਨੂੰ ਨਸ਼ਿਆਂ ਤੋਂ ਰਹਿਤ ਕਰਨਾ ਜੇ, ਜੇ ਆਪਸੀ ਭਾਈਚਾਰਾ ਬਣਾ ਕੇ ਰੱਖਣਾ ਜੇ, ਸਿਰਫ ਉਹ ਭਾਰਤੀ ਜਨਤਾ ਪਾਰਟੀ ਰੱਖ ਸਕਦੀ ਹੈ। ਜੇ ਪੰਜਾਬ ਨੂੰ ਨਸ਼ੇ ਤੋਂ ਰਹਿਤ ਰੱਖਣਾ ਜੇ, ਗੁੰਡਾਗਰਦੀ ਤੋਂ ਰਹਿਤ ਰੱਖਣਾ ਜੇ, ਤੇ ਭਾਰਤੀ ਜਨਤਾ ਪਾਰਟੀ ਕਰ ਸਕਦੀ ਆ। ਜਿਸ ਤਰ੍ਹਾਂ ਇਹਦੀ ਇੱਕ ਉਦਾਹਰਨ ਯੂਪੀ 'ਚ ਯੋਗੀ ਆਦਿੱਤਿਆਨਾਥ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਆ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੇ ਕਰਕੇ ਵਿਖਾਇਆ ਆ। ਤੇ ਮੈਂ ਹਰ ਇੱਕ ਨੂੰ ਬੇਨਤੀ ਕਰਦਾ ਪੰਜਾਬ ਨਿਵਾਸੀਆਂ ਨੂੰ ਕਿ ਜੇ ਆਪਾਂ ਅਕਾਲੀ ਵੀ ਬਣਾ ਕੇ ਵੇਖ ਲਏ ਆ, ਆਪਾਂ ਕਾਂਗਰਸੀ ਵੀ ਬਣਾ ਕੇ ਵੇਖ ਲਏ ਆ, ਆਪਾਂ ਆਮ ਪਾਰਟੀ ਵੀ ਬਣਾ ਕੇ ਵੇਖ ਲਈ ਆ, ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਬਣਾ ਕੇ ਵੇਖਿਓ, ਤਾਂ ਜੋ ਇਹ ਆਪਾਂ ਆਪਣਾ ਮਾਹੌਲ ਸਿਰਜ ਸਕੀਏ।
ਰੋਜ਼ ਪਿੰਡਾਂ 'ਚ ਜਾ ਰਹੇ ਜੇ, ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ?
ਆ ਠਾਠਾਂ ਮਾਰਦਾ ਸਮੁੰਦਰ ਆ। ਆਹ ਜਿਹੜੀ ਜੁਆਇਨਿੰਗ ਹੋ ਰਹੀ ਆ, ਆਹ ਜਿਹੜੇ ਲੋਕ ਧੜਾ ਧੜ ਭਾਰਤੀ ਜਨਤਾ ਪਾਰਟੀ 'ਚ ਜੁੜ ਰਹੇ ਨੇ, ਸਾਡਾ ਪਰਿਵਾਰ ਵੱਧ ਰਿਹਾ, ਇਹ ਤੋਂ ਮੇਰੇ ਕੋਲ ਅਲਫਾਜ਼ ਨਹੀਂ, ਮੇਰੇ ਕੋਲ ਸ਼ਬਦ ਨਹੀਂ ਜਿੱਦਾਂ ਨਾਲ ਮੈਂ ਧੰਨਵਾਦ ਕਰ ਸਕਾਂ।
ਕੀ ਸੰਦੇਸ਼ ਦੇਣਾ ਚਾਹੁੰਦੇ ਜੇ ਤੁਸੀਂ?
ਮੈਂ ਤੇ ਸੰਦੇਸ਼ ਦੇਣਾ ਚਾਹੁੰਦਾ ਕਿ ਜੇ ਪੰਜਾਬ ਨੂੰ ਪਿਆਰ ਕਰਦੇ ਜੇ, ਜੇ ਪੰਜਾਬੀਅਤ ਨੂੰ ਪਿਆਰ ਕਰਦੇ ਜੇ, ਜੇ ਆਪਸੀ ਭਾਈਚਾਰੇ ਨੂੰ ਪਿਆਰ ਕਰਦੇ ਜੇ, ਤੇ ਭਾਰਤੀ ਜਨਤਾ ਪਾਰਟੀ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਸਰਦਾਰ ਤਰਨਜੀਤ ਸਿੰਘ ਨੂੰ ਜਿਤਾ ਕੇ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਕਰੀਏ।
ਇਹ ਸਰ, ਜਿਹੜਾ ਵਿਰੋਧ ਹੋ ਰਿਹਾ, ਇਹਦੇ ਬਾਰੇ ਕੀ ਕਹੋਗੇ?
ਕੌਣ ਵਿਰੋਧ ਕਰ ਰਿਹਾ ਜੀ?
ਆਹ ਕਿਸਾਨ ਨੇ।
ਕਿਸਾਨ?
ਕੁਝ ਲੋਕ ਇਕੱਠੇ ਹੋਏ।
ਕਿਸਾਨ ਤੇ ਆ ਮਜ਼ਦੂਰ ਆ ਬੈਠੇ ਜੇ, ਕਿਸਾਨ ਆਪਣੇ ਪੈਲੀਆਂ 'ਚ ਬੈਠਾ ਜੇ, ਉੱਥੇ ਜਾ ਕੇ ਆਪਣੀਆਂ ਵੱਟਾਂ ਬੰਨੇ ਸਿੱਧੇ ਕਰਦੇ ਪਏ ਜੇ, ਉਹਨੂੰ ਪੱਧਰੀ ਕਰਦੇ ਪਏ ਜੇ। ਇਹ ਨੈਕਸਲਾਈਟ ਤੇ ਕਾਮਰੇਡ ਕਰਦੇ ਪਏ ਨੇ, ਜਿਨ੍ਹਾਂ ਨੇ ਅੰਮ੍ਰਿਤਸਰ ਜਿਹਦੇ 'ਚ ਇੰਡਸਟਰੀ ਦਾ ਬੇੜਾ ਗਰਕ ਕੀਤਾ, ਜਿਨ੍ਹਾਂ ਨੇ ਗਰੀਬਾਂ ਜਿਹੜੇ ਮਜ਼ਦੂਰ ਉੱਥੇ ਦਿਹਾੜੀਆਂ ਕਰਦੇ ਸੀ, ਉਹਨਾਂ ਨੂੰ ਬੇਰੁਜ਼ਗਾਰ ਕਰਕੇ, ਘਰੋਂ ਬੇਘਰ ਕਰਕੇ ਉਹਨਾਂ ਨੂੰ ਮਾੜੀ ਹਾਲਤ ਕੀਤੀ। ਇਹ ਕਿਸਾਨਾਂ ਦਾ ਕੰਮ ਨਹੀਂ। ਕਿਸਾਨ ਤੇ ਵਸਾਉਂਦੇ ਆ। ਕਿਸਾਨ ਜਿਹੜਾ ਪੁੱਤਾਂ ਨੂੰ ਫਸਲ ਪਾਲਦਾ, ਉਹ ਤੇ ਵਸਾਉਂਦਾ ਆ। ਇਹ ਜਿਹੜੇ ਝੰਡਿਆਂ ਵਾਲੇ ਆ, ਡੰਡਿਆਂ ਵਾਲੇ ਆ, ਇਹ ਨੈਕਸਲਾਈਟ ਤੇ ਕਾਮਰੇਡ ਨੇ। ਇਹ ਪਹਿਲੀ ਆਪਣੀ ਪਰਿਭਾਸ਼ਾ ਸਹੀ ਕਰੀਏ, ਨੈਕਸਲਾਈਟ ਤੇ ਕਾਮਰੇਡ ਨੇ, ਕਿਸਾਨ ਨਹੀਂ ਇਹ ਕੰਮਾਂ 'ਚ ਪੈਂਦਾ।
ਨਾਂ ਜਗਜੀਤ ਸਿੰਘ ਬਿੱਲਾ, ਪਿੰਡ ਚੇਤਨਪੁਰਾ। ਅੱਜ ਦਾ ਪ੍ਰੋਗਰਾਮ ਜਿਹੜਾ ਸਰਦਾਰ ਤਰਨਜੀਤ ਸੰਧੂ ਜੀ ਸਮੁੰਦਰੀ, ਉਹਨਾਂ ਦੇ ਹੱਕ ਦੇ ਵਿੱਚ ਜੋ ਅੱਜ ਪਿੰਡ ਚੇਤਨਪੁਰਾ ਦੇ ਵਿੱਚ ਮੀਟਿੰਗ ਰੱਖੀ ਗਈ ਸੀ, ਉਸ ਮੀਟਿੰਗ ਦੇ ਵਿੱਚ ਤੁਸੀਂ ਦੇਖਿਆ ਬੜੀ ਵੱਡੇ ਇਕੱਠ ਦੇ ਨਾਲ ਜਿਹੜਾ ਐਸਸੀਬੀਸੀ ਭਾਈਚਾਰਾ ਇਕੱਠਾ ਹੋਇਆ ਤੇ ਅਸੀਂ ਆਪਣੇ ਹਲਕੇ ਦੇ ਇੰਚਾਰਜ ਅਮਰਪਾਲ ਸਿੰਘ ਬੋਨੀ ਜੀ, ਉਹ ਵੀ ਇੱਥੇ ਪਹੁੰਚੇ। ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਨੂੰ ਵੱਡੀ ਲੀਡ ਦੇ ਨਾਲ ਅਜਨਾਲਾ ਹਲਕਿਆਂ ਤੋਂ ਜਿਤਾ ਕੇ ਭੇਜਾਂਗੇ।
ਅੱਛਾ, ਵੇਖਣ ਵਿੱਚ ਆਇਆ ਵੀ ਵਿਰੋਧੀ ਪਾਰਟੀਆਂ ਕਹਿੰਦੀਆਂ ਵੀ ਬੀਜੇਪੀ ਦਾ ਬੂਥ ਨਹੀਂ ਲੱਗਣਾ ਪਿੰਡਾਂ ਦੇ ਵਿੱਚ, ਕੀ ਲੱਗਦਾ ਤੁਹਾਨੂੰ?
ਵੇਖੋ ਸਰ, ਬੀਜੇਪੀ ਦੇ ਬੂਥ ਦੀ ਗੱਲ ਆ ਤੇ ਪ੍ਰੋਗਰਾਮ ਵੀ ਤੇ ਹੋ ਹੀ ਰਹੇ ਆ, ਪ੍ਰੋਗਰਾਮ ਹੋ ਰਹੇ ਆ ਤੇ ਬੂਥ ਵੀ ਵੱਧ ਤੋਂ ਵੱਧ ਜੁਆਇਨਿੰਗਾਂ ਜਿਹੜੀਆਂ ਰੋਜ਼ ਹੋ ਰਹੀਆਂ ਤੇ ਬੂਥ ਵੀ ਜ਼ਰੂਰ ਲੱਗਣਗੇ ਜੀ। ਕੋਈ ਵੀ ਅਜਨਾਲੇ ਹਲਕੇ ਦਾ ਐਸਾ ਪਿੰਡ ਨਹੀਂ ਹੈਗਾ ਵੀ ਜਿਹਦੇ ਵਿੱਚ ਬੀਜੇਪੀ ਸਰਕਾਰ ਦਾ ਬੂਥ ਨਾ ਲੱਗੇ, ਕਿਉਂਕਿ ਤੁਸੀਂ ਆਪ ਵੇਖੋ, ਐਸਸੀਬੀਸੀ ਭਾਈਚਾਰਾ ਐਤਕੀਂ ਕਿੰਨਾ ਇਕੱਠਾ ਹੋ ਕੇ ਇਸ ਪਾਰਟੀ ਦੇ ਨਾਲ ਰਲਿਆ ਤੇ ਉਹਨਾਂ ਨੂੰ ਮੋਢਾ ਦਿੱਤਾ, ਕਿਉਂਕਿ ਪਹਿਲਾਂ ਹੁੰਦਾ ਸੀ ਜਦੋਂ ਰਵਾਇਤੀ ਪਾਰਟੀ ਹੁੰਦੇ ਸੀ, ਅੱਧੇ ਇੱਧਰ ਚਲੇ ਜਾਂਦੇ, ਅੱਧੇ ਉੱਧਰ ਚਲੇ ਜਾਂਦੇ, ਹਰ ਪਾਰਟੀ ਦੇ ਵਿੱਚ ਵੰਡੇ ਹੁੰਦੇ। ਐਤਕੀਂ ਜਿਹੜਾ SC BC ਭਾਈਚਾਰੇ ਨੇ ਮਨ ਬਣਾਇਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਇੱਕ ਵਾਰੀ ਫਿਰ ਤੀਜੀ ਵਾਰੀ ਸਰਕਾਰ ਉਹਨਾਂ ਦੀ ਬਣਾਉਣੀ ਆ। ਸਾਡੇ ਬਹੁਤ ਹੀ ਪੜ੍ਹੇ ਲਿਖੇ ਇਮਾਨਦਾਰ ਜਿਹੜੇ ਸਾਡੇ ਅੰਮ੍ਰਿਤਸਰ ਦੇ ਕੈਂਡੀਡੇਟ ਨੇ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ।